ਪਿਛਲੇ ਸਾਲ 2 ਸਾਲ 'ਚ ਸਾਡੇ 40-45 ਮੁੰਡੇ ਇਹਨਾਂ ਨੇ ਗੋਲੀਆਂ ਮਾਰ ਕੇ ਮਾਰਤੇ, ਗੈਂਗਸਟਰ ਕਹਿ ਕੇ ਮਾਰਤੇ। ਲੱਤਾਂ ਬਾਹਾਂ 'ਚ ਗੋਲੀਆਂ ਤਾਂ ਆਮ ਹੀ ਹੋ ਗਈਆਂ। ਜੇ ਪਟਿਆਲੇ ਕਤਲ ਹੋਇਆ ਜੀ, ਪਟਿਆਲਾ ਕਤਲ ਤੋਂ ਬਾਅਦ ਜਿਹੜਾ ਪੁਲਿਸ ਵਾਲਿਆਂ ਨੇ ਮੁੰਡਾ ਮਾਰਿਆ ਪਟਿਆਲੇ ਦੇ ਜੀ, ਪੰਜਾਬ ਦਾ ਡੀਜੀਪੀ ਔਰ ਪੰਜਾਬ ਦਾ ਮੁੱਖ ਮੰਤਰੀ ਇਹ ਟਵੀਟ ਕਰਕੇ ਕਹਿੰਦਾ ਕਿ ਸਾਡੀ ਪੁਲਿਸ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ। ਪੰਜਾਬ ਦਾ ਮੁੱਖ ਮੰਤਰੀ ਉਹਨੂੰ ਸਰਕਸ ਦਾ ਅਖਾੜਾ ਬਣਾਈ ਬੈਠਾ ਵਿਧਾਨ ਸਭਾ ਨੂੰ। ਚੁਟਕਲੇ, ਕਹਾਣੀਆਂ, ਤੰਜ। ਗੱਲ ਤਾਂ ਤੁਹਾਨੂੰ ਪਤਾ, ਗੱਲਾਂ 'ਚ ਤਾਂ ਆਉਣ ਨਹੀਂ ਦਿੰਦਾ ਕਿਸੇ ਨੂੰ, ਜਾਦੂਗਰ ਆ ਗੱਲਾਂ ਦਾ। ਪੰਜਾਬ ਦੀ ਜਿਹੜੀ ਆਬਾਦੀ ਆ, ਅੱਜ ਦੀ ਅੰਕੜੇ ਬੋਲ ਰਹੇ 3 ਕਰੋੜ ਤੇ 30 ਲੱਖ ਹੋ ਗਈ ਹੈ। ਸਾਡੀ ਆਬਾਦੀ ਆਈ ਕਿੱਥੋਂ? ਸਾਡਾ ਜਵਾਕ ਕੱਲਾ ਕੱਲਾ, ਉਹ ਕੁਝ ਬਾਹਰ ਚਲੇ ਗਏ ਆ, ਕੁਝ ਚਿੱਟੇ ਨਾਲ ਮਰ ਗਏ ਆ, ਕੁਝ ਗੋਲੀਆਂ ਮਾਰ ਕੇ ਮਾਰਤੇ ਆ। ਇਹ ਆਬਾਦੀ ਵੱਧ ਕਿੱਥੋਂ ਰਹੀ ਆ? ਉਹਨਾਂ ਲਈ ਉਹੇ ਜਿਹੇ ਬੰਦੇ ਜਿਹੜੇ ਬੰਦਿਆਂ ਨੂੰ ਮਾਰਦੇ ਨੇ, ਡੀਜੀਪੀ ਡਿਸਕਾਂ ਨਾਲ ਸਨਮਾਨਿਤ ਹੁੰਦੇ ਨੇ, ਰੈਂਕ ਮਿਲਦੇ ਨੇ, ਉਹਨਾਂ ਦਾ ਨਾਂ ਰਿਕਮੈਂਡ ਕਰਕੇ ਭੇਜਿਆ ਜਾਂਦਾ ਰਾਸ਼ਟਰਪਤੀ ਅਵਾਰਡ ਦੇ ਲਈ। ਤਾਂ ਜਦੋਂ ਇਹ ਦੌੜ ਲੱਗ ਗਈ ਵੀ ਜਦੋਂ ਸਾਨੂੰ ਸਨਮਾਨ ਮਿਲਣੇ ਨੇ, ਸਾਨੂੰ ਤਰੱਕੀਆਂ ਮਿਲਣੀਆਂ ਨੇ, ਤਾਂ ਫਿਰ ਉਹ ਦੌੜ 'ਚ ਮੁੰਡੇ ਮਾਰਨਗੇ।
ਬਾਈ, ਕਿਵੇਂ ਦੇਖਦੇ ਹੋ, ਅੱਜ 46ਵਾਂ ਦਿਨ ਹੈ, ਪਰ ਪੰਜਾਬ ਸਰਕਾਰ ਵੀ ਚੁੱਪ ਨੇ, ਇੱਥੋਂ ਦੇ ਐਮਐਲਏ ਵੀ ਚੁੱਪ ਨੇ ਤੇ ਉੱਚ ਅਧਿਕਾਰੀ ਵੀ ਚੁੱਪ ਹੈ।
46 ਦਿਨ ਲਾ ਲਓ, ਚਾਹੇ 46 ਮਹੀਨੇ, ਚਾਹੇ 46 ਸਾਲਾਂ ਤੱਕ ਨਹੀਂ ਸਾਨੂੰ ਤਾਂ ਇਨਸਾਫ ਮਿਲਿਆ। 84 ਦਾ ਇਨਸਾਫ ਮਿਲ ਗਿਆ, ਕਈ ਸਾਲ ਹੋ ਗਏ। ਤਾਂ ਇਹ ਜਿਹੜਾ ਇਨਸਾਫ ਦੀ ਗੱਲ ਆ ਨਾ, ਇਹ ਬਹੁਤ ਦੂਰ ਦੀਆਂ ਗੱਲਾਂ ਨੇ, ਕਿਉਂਕਿ ਸਾਡੇ ਲੋਕ ਨਹੀਂ ਇਕੱਠੇ। ਸਾਨੂੰ ਲੱਗਦਾ ਸਾਡੀ ਵਾਰੀ ਨਹੀਂ ਆਉਣੀ, ਸਾਨੂੰ ਕੀ ਹੈ, ਕਿਤੇ ਮੁੰਡਾ ਮਾਰਿਆ ਗਿਆ, ਕੱਲ੍ਹ ਨੂੰ ਸੋਡਾ ਵੀ ਚੱਕ ਕੇ ਕਿਤੇ ਖਪਾ ਦੇਣਗੇ, ਗੈਂਗਸਟਰ ਕਹੇ ਗੋਲੀ ਮਾਰ ਦੇਣਗੇ। ਜਿੰਨੇ ਵੀ ਝੂਠੇ ਮੁਕਾਬਲੇ ਹੁਣ ਹੋ ਰਹੇ ਆ, ਪਿਛਲੇ ਸਾਲ 2 ਸਾਲ 'ਚ ਸਾਡੇ 40-45 ਮੁੰਡੇ ਇਹਨਾਂ ਨੇ ਗੋਲੀਆਂ ਮਾਰ ਕੇ ਮਾਰਤੇ, ਗੈਂਗਸਟਰ ਕਹਿ ਕੇ ਮਾਰਤੇ। ਲੱਤਾਂ ਬਾਹਾਂ 'ਚ ਗੋਲੀਆਂ ਤਾਂ ਆਮ ਹੀ ਹੋ ਗਈਆਂ, ਰੋਜ਼ ਹੀ ਮਾਰ ਦਿੰਦਾ ਪੰਜ, ਸੈਂਕੜੇ ਮੁੰਡੇ ਜ਼ਖਮੀ ਕਰਤੇ ਮਾਰ ਮਾਰ ਗੋਲੀਆਂ ਜੇਲ੍ਹਾਂ ਤੁੰਨ ਤੇ। ਅਸੀਂ ਕਹਿੰਦੇ ਹਾਂ ਜਿਹੜਾ ਬੰਦਾ ਕ੍ਰਾਈਮ ਕਰਦਾ, ਜਿਹਨੇ ਜੁਰਮ ਕੀਤਾ, ਤੁਹਾਡੇ ਕੋਲੇ ਸਿਸਟਮ ਹੈ, ਕਾਨੂੰਨ ਹੈ, ਜੱਜ ਹੈ, ਜੇਲ੍ਹਾਂ, ਉਹਦੇ ਹਿਸਾਬ ਨਾਲ ਤੁਸੀਂ ਕਾਰਵਾਈ ਕਰ ਦਿਓ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਚੱਕ ਕੇ ਬੰਦੇ ਦੇ ਮਾਰ ਕੇ ਗੋਲੀ ਤੇ ਕਹਿ ਦੇਣਾ ਜੀ ਗੈਂਗਸਟਰ ਸੀਗਾ? ਇੱਕੋ ਹੀ ਕਹਾਣੀ ਘੜਦੀ ਆ ਪੁਲਿਸ। ਰਿਕਵਰੀ ਕਰਾਉਣ ਗਏ ਜੀ, ਉਹਨਾਂ ਨੇ ਚੱਕ ਕੇ ਸਾਡੇ ਤੇ ਫਾਇਰਿੰਗ ਕਰਤੀ ਜੀ ਤੇ ਅਸੀਂ ਜਵਾਬੀ ਕਾਰਵਾਈ 'ਚ ਮਾਰਤੇ। ਸੋ ਇਹ ਜਿਹੜਾ ਮੈਂ 80-90 ਦੇ ਦੌਰ 'ਚ ਵੀ ਐਂ ਹੁੰਦਾ ਰਿਹਾ, ਉਦੋਂ ਵੀ ਜਦੋਂ ਮੁੰਡਿਆਂ ਨੂੰ ਮਾਰਿਆ ਜਾਂਦਾ ਨਾ, ਤਾਂ ਉਦੋਂ ਤਰੱਕੀਆਂ ਮਿਲਦੀਆਂ। ਹੌਲਦਾਰ ਭਰਤੀ ਹੋਏ, ਸਿਪਾਹੀ ਭਰਤੀ ਹੋਏ, ਇੱਥੇ ਐਸਪੀ, ਐਸਐਸਪੀ, ਆਈਜੀ ਤੱਕ ਬੰਦੇ ਰਿਟਾਇਰ ਹੋਏ ਨੇ ਉਹ। ਤਾਂ ਉਹ ਜਿਹੜਾ ਸਿਸਟਮ ਸੀਗਾ, ਉਹੀ ਹੁਣ ਫਿਰ ਦੁਬਾਰਾ ਸ਼ੁਰੂ ਹੋ ਗਿਆ। ਇਸ ਵੇਲੇ ਵੀ ਤੁਸੀਂ ਦੇਖੋ, ਜਿੰਨੇ ਮੁੰਡੇ, ਜੇ ਪਟਿਆਲੇ ਕਤਲ ਹੋਇਆ ਜੀ, ਪਟਿਆਲਾ ਕਤਲ ਤੋਂ ਬਾਅਦ ਜਿਹੜਾ ਪੁਲਿਸ ਵਾਲਿਆਂ ਨੇ ਮੁੰਡਾ ਮਾਰਿਆ ਪਟਿਆਲੇ ਦੇ ਜੀ, ਪੰਜਾਬ ਦਾ ਡੀਜੀਪੀ ਔਰ ਪੰਜਾਬ ਦਾ ਮੁੱਖ ਮੰਤਰੀ ਇਹ ਟਵੀਟ ਕਰਕੇ ਕਹਿੰਦਾ ਕਿ ਸਾਡੀ ਪੁਲਿਸ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ। ਤੁਹਾਡੇ ਯਾਦ ਹੋਣਾ, ਜਿਹੜੇ ਮੁੰਡੇ ਨੇ ਜਵਾਕ ਚੱਕ ਲਿਆ ਸੀ।
ਜੀ, ਜੀ, ਜੀ।
ਉਹਨੇ ਜਵਾਕ ਚੱਕਿਆ, ਗੁਨਾਹ ਕੀਤਾ, ਤੁਸੀਂ ਫੜ ਲਿਆ, ਕਾਨੂੰਨ ਮੁਤਾਬਕ ਸਜ਼ਾ ਦਿਵਾਓ। ਉਹਨੂੰ ਹੱਥ ਖੜੇ ਕਰਾ ਕੇ ਬਾਹਰ ਕੱਢ ਲਿਆ, ਮੁੜ ਕੇ ਮੂਧਾ ਪਾ ਕੇ ਉਹਦੇ ਸਿਰ 'ਚ ਗੋਲੀ ਮਾਰਤੀ।
ਜੀ।
ਇਹ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਉਸੇ ਬੰਦਿਆਂ ਨੇ ਜਾ ਕੇ ਫਿਰ ਕਰਨਲ ਬਾਠ ਕੁੱਟਿਆ ਪਟਿਆਲੇ। ਤੇ ਉਹਨਾਂ ਲਈ ਉਹੇ ਜਿਹੇ ਬੰਦੇ ਜਿਹੜੇ ਬੰਦਿਆਂ ਨੂੰ ਮਾਰਦੇ ਨੇ, ਡੀਜੀਪੀ ਡਿਸਕਾਂ ਨਾਲ ਸਨਮਾਨਿਤ ਹੁੰਦੇ ਨੇ, ਰੈਂਕ ਮਿਲਦੇ ਨੇ, ਉਹਨਾਂ ਦਾ ਨਾਂ ਰਿਕਮੈਂਡ ਕਰਕੇ ਭੇਜਿਆ ਜਾਂਦਾ ਰਾਸ਼ਟਰਪਤੀ ਅਵਾਰਡ ਦੇ ਲਈ। ਤਾਂ ਜਦੋਂ ਇਹ ਦੌੜ ਲੱਗ ਗਈ ਵੀ ਜਦੋਂ ਸਾਨੂੰ ਸਨਮਾਨ ਮਿਲਣੇ ਨੇ, ਸਾਨੂੰ ਤਰੱਕੀਆਂ ਮਿਲਣੀਆਂ ਨੇ, ਤਾਂ ਫਿਰ ਉਹ ਦੌੜ 'ਚ ਮੁੰਡੇ ਮਾਰਨਗੇ, ਉਹ ਕਿਸੇ ਨੂੰ ਵੀ ਚੱਕ ਕੇ ਗੈਂਗਸਟਰ ਕਹਿ ਕੇ ਮਾਰ ਦੇਣਗੇ। ਤਾਂ ਇਹ
ਲੱਖੇ ਬਾਈ, ਤੁਸੀਂ ਪੰਜਾਬ ਦੇ ਹੋਰ ਵੀ ਹੱਕਾਂ ਵਾਸਤੇ ਲੜਦੇ ਰਹੇ ਹੋ, ਕਿਸ ਤਰੀਕੇ ਨਾਲ ਸੰਘਰਸ਼ ਹੋਣਾ ਚਾਹੀਦਾ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਨਸਾਫ ਮਿਲੂਗਾ? ਕਿ ਹਰ ਵਾਰੀ ਧਰਨਾ ਹੀ ਲਾਉਣਾ ਪਊਗਾ, ਹਰ ਵਾਰੀ ਰੋਸ ਮਾਰਚ ਹੀ ਕਰਨੇ ਪੈਣਗੇ?
ਨਹੀਂ, ਦੇਖੋ, ਇਹੀ ਤਾਂ ਸਾਡਾ ਰੌਲਾ ਹੈ। ਤਾਂ ਮੈਂ ਇਹੀ ਗੱਲ ਕਹਿਣਾ ਵੀ ਇੱਕ ਯਾਰ ਇੱਕ ਬਾਪ ਜਿਹਦੇ ਆਪਣੇ ਨੌਜਵਾਨ ਪੁੱਤ ਦੀ ਲਾਸ਼ ਨੂੰ ਮੋਢਿਆਂ ਤੇ ਚੱਕ ਕੇ ਸਿਵਿਆਂ 'ਚ ਲਿਜਾਂਦਾ, ਇੱਕ ਮਾਂ ਜਿਹਨੇ ਇੱਕ ਬੱਚਾ, ਹਾਂਜੀ।
ਅੱਜ 46ਵਾਂ ਦਿਨ ਹੈ, ਲੋਕਾਂ ਦਾ ਜਿਹੜਾ ਇਕੱਠ ਉਦਾਂ ਹੀ ਹੈ, ਪਰ ਰਾਜਨੀਤਿਕ
ਆਪਾਂ ਗੱਲ ਵੀ ਇੱਕ ਵਿਚਾਰੀ ਘਰ ਵਾਲੀ ਤੇ ਇੱਕ ਬੱਚਾ ਭਰ ਜਵਾਨੀ 'ਚ ਰੰਡੀ ਹੋ ਜਾਂਦੀ ਹੈ, ਕਿ ਬੱਚੇ ਦੇ ਸਿਰ ਤੋਂ ਸਾਇਆ ਚਲਾ ਜਾਂਦਾ। ਤਾਂ ਇਹ ਕਿੰਨੇ ਕੁ ਵਿਚਾਰੇ ਇਹੋ ਜਿਹੇ ਮਜਬੂਰ ਬਾਪ ਨੇ, ਮਜਬੂਰ ਮਾਵਾਂ ਨੇ, ਉਹ ਬੱਚੇ ਨੇ, ਉਹ ਘਰ ਵਾਲੀਆਂ ਨੇ, ਜਿਨ੍ਹਾਂ ਦੇ ਇਸ ਤਰ੍ਹਾਂ ਨੌਜਵਾਨ ਪੁੱਤ ਘਰ ਵਾਲੇ ਚਲੇ ਗਏ ਆ ਇੰਨਾ ਝੂਠੇ ਮੁਕਾਬਲਿਆਂ 'ਚ।
ਜੇ ਬਈ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਆਮ ਘਰਾਂ ਦੇ ਆ, ਅਸੀਂ ਕਿਸਾਨਾਂ ਦੇ ਆ, ਉਹਨਾਂ ਨੂੰ ਅੱਜ ਆਮ ਘਰਾਂ ਦੇ ਲੋਕ ਸੜਕਾਂ ਤੇ ਕਿਉਂ ਨਹੀਂ ਦਿੰਦੇ? ਉਹਨਾਂ ਨੂੰ ਇੱਕ ਛੋਟਾ ਜਿਹਾ ਬੱਚਾ ਕਿਉਂ ਨਹੀਂ ਦਿੰਦਾ ਜਿਹੜਾ ਆਪਦੇ ਪਿਓ ਦਾ ਇਨਸਾਫ ਮੰਗ ਰਿਹਾ?
ਦੇਖੋ, ਦੇਖਣ ਵਾਲੀ ਜਿਹੜੀ ਗੱਲ ਹੈ, ਅੱਜ ਸੈਸ਼ਨ ਚੱਲ ਰਿਹਾ ਵਿਧਾਨ ਸਭਾ ਦਾ, ਉੱਥੇ ਵੀ ਇੱਕ ਆਵਾਜ਼ ਉੱਠੀ ਕਿ ਝੂਠੇ ਪੁਲਿਸ ਮੁਕਾਬਲਿਆਂ ਦੀ, ਤਾਂ ਸਪੀਕਰ ਨੇ ਨਾਲ ਦੀ ਨਾਲ ਬਿਠਾਤਾ ਵੀ ਇਹ ਗੱਲ ਤੁਸੀਂ ਨਾ ਕਰੋ। ਤਾਂ ਜਾਣੇ ਕਿਸੇ ਪਾਸੇ ਵੀ ਤੁਸੀਂ ਦੇਖੋ, ਅੱਜ ਪੰਜਾਬ ਦਾ ਮੁੱਖ ਮੰਤਰੀ ਉਹਨੂੰ ਸਰਕਸ ਦਾ ਅਖਾੜਾ ਬਣਾਈ ਬੈਠਾ ਵਿਧਾਨ ਸਭਾ ਨੂੰ, ਚੁਟਕਲੇ, ਕਹਾਣੀਆਂ, ਤੰਜ। ਗੱਲ ਤਾਂ ਤੁਹਾਨੂੰ ਪਤਾ, ਗੱਲਾਂ 'ਚ ਤਾਂ ਆਉਣ ਨਹੀਂ ਦਿੰਦਾ ਕਿਸੇ ਨੂੰ, ਜਾਦੂਗਰ ਆ ਗੱਲਾਂ ਦਾ ਉਹ।
ਜੀ।
ਤਾਂ ਉਸ ਤਰੀਕੇ ਦੇ ਨਾਲ ਪੂਰਾ ਮਖੌਲ ਬਣਾ ਰੱਖਿਆ ਪੰਜਾਬ ਦਾ। ਤੁਸੀਂ ਦੇਖੋ, ਜ਼ਮੀਨਾਂ ਲੈਂਡ ਪੂਲਿੰਗ ਨੀਤੀ ਰਾਹੀਂ ਧੱਕੇ ਨਾਲ ਦੱਬ ਰਹੇ ਨੇ, ਜਵਾਨੀ ਚਿੱਟਿਆਂ ਨਾਲ ਖਤਮ ਹੋਈ ਜਾਂਦੀ ਆ, ਕੁਛ ਇਹ ਮੁਕਾਬਲਿਆਂ 'ਚ ਮਾਰਨ ਲੱਗ ਗਏ, ਪਾਣੀਆਂ 'ਚ ਜ਼ਹਿਰਾਂ ਪਾਤੀਆਂ, ਪ੍ਰਵਾਸ ਹੋਈ ਜਾਂਦਾ, ਗੈਰ ਪੰਜਾਬੀਆਂ ਦੀਆਂ ਵੋਟਾਂ। ਅੱਜ ਹੈਗਾ ਗਾ ਵਿਸ਼ਵ ਆਬਾਦੀ ਦਿਹਾੜਾ। ਅੱਜ ਪੰਜਾਬ ਦੀ ਜਿਹੜੀ ਆਬਾਦੀ ਆ, ਅੱਜ ਦੀ ਅੰਕੜੇ ਬੋਲ ਰਹੇ 3 ਕਰੋੜ ਤੇ 30 ਲੱਖ ਹੋ ਗਈ ਹੈ। ਸਾਡੀ ਆਬਾਦੀ ਆਈ ਕਿੱਥੋਂ? ਸਾਡਾ ਜਵਾਕ ਕੱਲਾ ਕੱਲਾ, ਉਹ ਕੁਝ ਬਾਹਰ ਚਲੇ ਗਏ ਆ, ਕੁਝ ਚਿੱਟੇ ਨਾਲ ਮਰ ਗਏ ਆ, ਕੁਛ ਗੋਲੀਆਂ ਮਾਰ ਕੇ ਮਾਰਤੇ ਆ। ਇਹ ਆਬਾਦੀ ਵੱਧ ਕਿੱਥੋਂ ਰਹੀ ਆ? ਵੋਟਾਂ ਬਣ ਕਿੱਥੋਂ ਰਹੀਆਂ ਨੇ? ਬਾਹਰਲੇ ਸੂਬਿਆਂ ਦੇ ਬੰਦੇ ਆ ਕੇ ਇੱਥੇ ਵੋਟਾਂ ਬਣਾ ਰਹੇ ਨੇ। ਡੈਮੋਗ੍ਰਾਫੀ ਜਿਹੜੀ ਬੜੇ ਜ਼ਬਰਦਸਤ ਤਰੀਕੇ ਨਾਲ ਬਦਲ ਚੁੱਕੀ ਆ ਪੰਜਾਬ ਦੀ। ਤਾਂ ਅਸੀਂ ਇਹ ਤੇ ਰੌਲਾ ਪਾਉਂਦੇ, ਸਾਡੀ ਕਿਸੇ ਨਾਲ ਕੋਈ ਨਫ਼ਰਤ ਨਹੀਂ ਆ, ਕੰਮ ਕਰਨ ਆਉਣ, ਕੋਈ ਜੀ ਸਦਕੇ ਆਉਣ, ਪਰ ਇਸ ਖਿੱਤੇ ਲਈ, ਇਸ ਪੰਜਾਬ ਲਈ ਪੰਜਾਬ ਦੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਨੇ। ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਡਾ ਵਿਰਸਾ, ਸਾਰਾ ਕੁਝ ਦਾਅ ਤੇ ਲੱਗ ਜਾਣਾ ਜੇ ਸਾਡੇ ਨਾਲ ਹਾਲਾਤ ਇਹ ਬਣ ਗਏ। ਦੂਜੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਨਹੀਂ ਅੱਜ ਮੈਂ ਅਪੀਲ ਕਰਦਾ ਵੀ ਜੇ ਮੰਨ ਲਓ ਤੁਹਾਡੀ ਗਿਣਤੀ ਘਟ ਗਈ, 26 ਚ ਮਰਦਮਸ਼ੁਮਾਰੀ ਹੋਣੀ ਹੈ, ਤੁਹਾਡੀ ਕਿਹਨੇ ਪੁੱਛ ਪੜਤਾਲ ਕਰਨੀ
ਜੀ।
ਹਨਾ? ਤਾਂ ਜਿਹਦੀ ਗਿਣਤੀ, ਜਿਹਦੀਆਂ ਵੋਟਾਂ, ਉਹਦਾ ਰਾਜ ਤੇ ਉਹਦੀ ਚੱਲਣੀ ਹੈ।
ਜੀ।
ਸੋ ਇਹ ਸੋਚਣ ਦੇ ਵਿਸ਼ੇ ਨੇ। ਹੁਣ ਪੰਜਾਬ ਪੁਲਿਸ ਦੀ ਭਰਤੀ ਚੱਲ ਰਹੀ ਹੈ, 10 ਨੰਬਰ ਦੀ ਪੰਜਾਬੀ ਆ, ਉਹ 'ਚ ਚੋਰ ਮੋਰੀਆਂ ਰਾਹੀਂ ਬਾਹਰਲੇ ਸੂਬਿਆਂ ਦੇ ਬੰਦੇ ਭਰਤੀ ਕੀਤੇ ਜਾ ਰਹੇ ਆ।
ਜੀ। ਜੀ, ਜੀ।
ਸੋ ਇਹਨਾਂ ਗੱਲਾਂ ਦੇ ਸੋਚਣ ਦੀ ਲੋੜ ਆ ਬਈ, ਬਹੁਤ ਵੱਡੇ ਪੱਧਰ ਤੇ ਸਾਡੀ ਨਸਲਕੁਸ਼ੀ ਦੀ ਤਿਆਰੀ ਹੋ ਚੁੱਕੀ ਹੈ।
ਜੀ, ਸ਼ੁਕਰੀਆ ਬਾਈ। ਤਾਂ ਬਾਈ ਲੱਖਾ ਸਿੰਘ ਸਿਧਾਣਾ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਆਪਦੀ ਗੱਲਬਾਤ ਸਾਂਝੀ ਕੀਤੀ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਜੁੜਿਓ ਰਹੋ Safar Television ਨਾਲ, ਫਿਰ ਮਿਲਾਂਗਾ। ਧੰਨਵਾਦ।